ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਸਰਦੀਆਂ ਵਾਸਤੇ ਕਰੀਮ। ਜਿਵੇਂ ਸਰਦੀਆਂ 'ਚ ਆਪਣੇ ਹੱਥ ਪੈਰ ਰੁੱਖੇ ਹੋ ਜਾਂਦੇ ਆ ਹਨਾ, ਉਹਨਾਂ ਵਾਸਤੇ ਕਰੀਮ ਬਣਾਉਣ ਲੱਗੇ ਹਾਂ। ਉਹਦੇ ਵਾਸਤੇ ਆਪਾਂ ਨੂੰ ਕੀ ਕੀ ਸਮਾਨ ਚਾਹੀਦਾ, ਤੁਹਾਨੂੰ ਦੱਸਦੇ ਹਾਂ। 2 ਚਮਚ ਲਵਾਂਗੇ ਆਪਾਂ ਨਾਰੀਅਲ ਤੇਲ ਦੇ। ਫਿਰ ਆਪਾਂ 1 ਚਮਚ ਲਵਾਂਗੇ ਗਲੈਸਰੀਨ। ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਐਲੋਵੇਰਾ ਜੈਲ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵਿਟਾਮਿਨ ਈ ਦਾ ਕੈਪਸੂਲ। ਫਿਰ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦਾਂਗੇ। ਆਪਾਂ ਇਹਨੂੰ ਦਿਨ 'ਚ 2-3 ਵਾਰ ਲਗਾ ਸਕਦੇ ਹਾਂ, ਜਾਂ ਤੁਸੀਂ ਰਾਤ ਨੂੰ ਆਪਾਂ ਹੱਥ ਪੈਰ ਆਪਣੇ ਧੋਨੇ ਆ ਹਨਾ, ਮੂੰਹ ਤੇ ਵੀ ਲਗਾ ਸਕਦੇ ਹਾਂ। ਹੱਥ ਪੈਰ ਧੋ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਆਪਣੇ ਹੱਥਾਂ ਤੇ ਮਸਾਜ ਕਰਨੀ ਆ, 2 ਕੁ ਮਿੰਟ ਬਸ ਲਗਾ ਲੈਣੀ ਆ ਤੇ ਇੱਦਾਂ ਹੀ ਲਗਾ ਕੇ ਛੱਡ ਦੇਣੀ ਆ ਆਪਾਂ ਨੇ। ਤੇ ਇਹਦੇ ਨਾਲ ਜ਼ਿਆਦਾ ਜਿਹੜੇ ਆਪਣਾ ਹੱਥ ਪੈਰ ਰੁੱਖੇ ਰੁੱਖੇ ਹੁੰਦੇ ਆ, ਉਹ ਹਨਾ ਨਹੀਂ ਹੋਣਗੇ ਤੇ ਵਧੀਆ ਹੋਣਗੇ। ਮਤਲਬ ਅੱਡੀਆਂ ਵੀ ਜਿਵੇਂ ਆਪਣੇ ਫਟਦੀਆਂ ਨੇ ਨਾ, ਸਰਦੀਆਂ 'ਚ ਬਹੁਤ ਜ਼ਿਆਦਾ ਫਟ ਜਾਂਦੀਆਂ ਨੇਗੀਆਂ, ਉਹਦੇ ਲਈ ਵੀ ਇਹ ਬਹੁਤ ਵਧੀਆ ਕਰੀਮ ਆ। ਇਹਨੂੰ ਦੋ ਤਿੰਨ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਦੇਣਾ। ਆ ਦੇਖੋ ਜੀ, ਆਪਣੀ ਕਰੀਮ ਬਣ ਕੇ ਤਿਆਰ ਆ। ਇਹਨੂੰ ਆਪਾਂ ਰਾਤ ਨੂੰ ਪੈਣ ਲੱਗੇ ਆਪਣੇ ਹੱਥਾਂ ਤੇ, ਪੈਰਾਂ ਤੇ ਲਗਾ ਕੇ ਸੌਣਾ ਤੇ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਹਨਾ ਚਮਕ ਵੀ ਆਉਂਦੀ ਆ ਹੱਥਾਂ ਤੇ। ਜਿਵੇਂ ਆਪਣੇ ਹੱਥ ਵਗੈਰਾ ਕਾਫੀ ਖਰਾਬ ਹੋ ਜਾਂਦੇ ਨੇ, ਇਸ ਤਰ੍ਹਾਂ ਬਸ ਇਹਨੂੰ ਆਪਾਂ 1-2 ਮਿੰਟ ਮਸਾਜ ਕਰਕੇ ਲਗਾਵਾਂਗੇ।
ਲਓ ਜੀ, ਦੇਖੋ ਆਪਣੀ ਕਰੀਮ ਬਣ ਕੇ ਤਿਆਰ ਆ ਤੇ ਥੋੜ੍ਹਾ ਜਿਹਾ ਗਾੜਾ ਵੀ ਹੋ ਗਿਆ, ਪਹਿਲਾਂ ਇਹ ਪਤਲਾ ਸੀਗਾ। ਜਿਉਂ ਜਿਉਂ ਆਪਾਂ ਇਹਨੂੰ ਮਿਕਸ ਕਰਾਂਗੇ ਤਾਂ ਇਹਦਾ ਕਲਰ ਤੇ ਨਾਲੇ ਇਹ ਗਾੜੀ ਹੋਈ ਜਾਊਗੀ। ਹੁਣ ਆਪਾਂ ਇਹਨੂੰ ਇੱਕ ਕੰਟੇਨਰ 'ਚ ਕੱਢ ਕੇ ਰੱਖ ਲਾਂਗੇ, ਰਾਤ ਨੂੰ ਸੌਣ ਤੋਂ ਪਹਿਲਾਂ ਲਗਾ ਲਿਆ ਕਰਾਂਗੇ, ਕਿਉਂਕਿ ਸਰਦੀਆਂ ਵਿੱਚ ਆਪਣੇ ਹੱਥ ਪੈਰ ਬਹੁਤ ਜ਼ਿਆਦਾ ਫਟ ਜਾਂਦੇ, ਆਪਾਂ ਕੰਮਾਂ ਕਾਰ ਕਰਦੇ ਧਿਆਨ ਨਹੀਂ ਦਿੰਦੇ ਆਪਣੇ ਵੱਲ, ਹੈ ਨਾ। ਅਤੇ ਰਾਤ ਨੂੰ ਹੱਥ ਪੈਰ ਧੋ ਕੇ ਗਰਮ ਪਾਣੀ ਨਾਲ, ਕੋਸੇ ਜਿਹੇ ਨਾਲ, ਅਤੇ ਉਦੋਂ ਆਪਾਂ ਬਸ ਉਹ ਤੋਂ ਬਾਅਦ 'ਚ ਕਰੀਮ ਲਾ ਲਿਆ ਕਰਾਂਗੇ ਅਤੇ ਇਹਦੇ ਨਾਲ ਹੱਥ ਪੈਰ ਬਹੁਤ ਜ਼ਿਆਦਾ ਸੋਹਣੇ ਹੋ ਜਾਂਦੇ ਆ। ਛੋਟੀ ਜਿਹੀ ਵੀਡੀਓ ਬਣਾਈ ਹੈ ਤੁਹਾਡੇ ਵਾਸਤੇ, ਜ਼ਿਆਦਾ ਵੱਡੀ ਤਾਂ ਆਪਾਂ ਨਹੀਂ ਬਣਾਈ ਹੈਗੀ। ਅਤੇ ਜੇਕਰ ਤੁਹਾਨੂੰ ਮੇਰੀ ਛੋਟੀ ਜਿਹੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਧੰਨਵਾਦ ਜੀ।